ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Aviana Collections ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਇੱਕ ਵਾਰੀ ਫਿਰ ਤੋਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ। ਤੋਂ ਭੈਣਾਂ ਦੀ ਬਹੁਤ ਜ਼ਿਆਦਾ ਹੈਵੀ ਡਿਮਾਂਡ ਸੀ ਵੀ ਸਾਡੇ ਲਈ ਤੁਸੀਂ ਪ੍ਰਿੰਟ ਸੂਟ ਆ ਜਿਹੜੀ ਉਹਨਾਂ ਦੀ ਵੀਡੀਓ ਲੈ ਕੇ ਆਓ। ਸੋ ਅੱਜ ਆਪਾਂ ਜੀ ਸ਼ੁਰੂ ਕਰਦੇ ਹਾਂ ਪ੍ਰਿੰਟ ਸੂਟਾਂ ਦੀ ਵੀਡੀਓ ਤੇ ਐਂਡ ਤੱਕ ਬਣੇ ਰਹੋ। ਸਾਰੇ ਹੀ ਸੂਟ ਬਹੁਤ ਹੀ ਸੋਹਣੇ ਰਹਿਣਗੇ, ਅਕੋਰਡਿੰਗ ਟੂ ਵੈਦਰ ਰਹਿਣਗੇ, ਕਿਸੇ ਵੀ ਫੰਕਸ਼ਨ ਤੇ ਤੁਸੀਂ ਉਹਨਾਂ ਨੂੰ ਈਜ਼ੀਲੀ ਕੈਰੀ ਕਰ ਸਕਦੇ ਹੋ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਇਹ ਰਹੇਗਾ ਆਪਣਾ ਪਹਿਲਾ ਸੂਟ। ਬਹੁਤ ਹੀ ਸੋਹਣਾ ਪ੍ਰਿੰਟਿੰਗ ਬਣੀ ਹੋਈ ਆ ਸੂਟ ਦੇ ਉੱਤੇ ਤੇ ਔਰਗੈਂਜ਼ਾ ਫੈਬਰਿਕ ਰਹੇਗਾ, ਹਲਕਾ ਹਲਕਾ ਸਿੱਪੀ ਦਾ ਕੰਮ ਹੋਇਆ ਹੋਇਆ ਤੇ ਨਾਲ ਹੀ ਥ੍ਰੈਡ ਵਰਕ ਦਾ ਕੰਮ ਹੈ ਜਿਹੜਾ ਤੁਹਾਨੂੰ ਮਿਲੇਗਾ। ਇਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਤੁਸੀਂ ਦੁਪੱਟਾ ਜਿਹੜਾ ਬਣਵਾ ਸਕਦੇ ਹੋ, ਜਿਸ ਤਰ੍ਹਾਂ ਮੈਂ ਲਿਆ ਹੋਇਆ ਚਨੌਨ ਦੇ ਉੱਤੇ, ਇਸ ਤਰ੍ਹਾਂ ਦਾ ਦੁਪੱਟਾ ਜਿਹੜਾ ਤੁਸੀਂ ਇਹ ਵੀ ਲੈ ਸਕਦੇ ਹੋ, ਟਾਈ ਐਂਡ ਡਾਈ ਕਰਵਾ ਸਕਦੇ ਹੋ, ਪਲੇਨ ਵੀ ਲੈ ਸਕਦੇ ਹੋ ਬੇਸ ਕਲਰ ਦੇ ਵਿੱਚ। ਜੇ ਇਹਦੀ ਤੁਸੀਂ ਸ਼ਰਟ ਲੈਣਾ ਚਾਹੁੰਦੇ ਹੋ, ਇਹਦੇ ਨਾਲ ਕਿਸੇ ਵੀ ਕਲਰ ਦੀ ਤੁਹਾਨੂੰ ਬਾਟਮ ਚਾਹੀਦੀ ਹੈ, ਉਹ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਢਾਈ ਮੀਟਰ ਦੀ ਹੀ ਇਹਦੇ ਵਰ ਕੱਟ ਹੈ ਜਿਹੜੀ, ਉਹ ਸਿਰਫ ਢਾਈ ਮੀਟਰ ਦੀ ਹੀ ਬਣੀ ਮਿਲੇਗੀ, ਕੋਈ ਤਿੰਨ ਜਾਂ ਚਾਰ ਮੀਟਰ ਦੀ ਕੱਟ ਨਹੀਂ ਮਿਲੇਗੀ, ਢਾਈ ਜਾਂ ਪੰਜ ਦੀ ਹੀ ਕੱਟ ਮਿਲੇਗੀ ਇਸਦੀ। ਇਹ ਰਹੇਗਾ ਆਪਣਾ ਵੀਡੀਓ ਦਾ ਪਹਿਲਾ ਸੂਟ ਤੇ ਇਸ ਦਾ ਨੰਬਰ ਰਹੇਗਾ ਇੱਕ। ਤੇ ਇਸ ਦੇ ਵਿੱਚ ਸੈਕਿੰਡ ਕਲਰ ਇਹ ਵੀ ਰਹੇਗਾ ਔਰਗੈਂਜ਼ਾ ਦੇ ਉੱਤੇ ਹੀ, ਇਹਦੇ ਵਿੱਚ ਹਲਕਾ ਹਲਕਾ ਜਿਹੜਾ ਮਿਰਰ ਦਾ ਕੰਮ, ਮਿਰਰ ਜਾਂ ਸਿੱਪੀ ਦਾ ਜਿਹੜਾ ਕੰਮ ਹੋਇਆ ਹੋਇਆ। ਬਹੁਤ ਹੀ ਸੋਹਣੀ ਪ੍ਰਿੰਟਿੰਗ ਰਹੇਗੀ, ਕਲਰ ਵੀ ਬਹੁਤ ਹੀ ਸੋਹਣਾ ਹੈ, ਬਿਲਕੁਲ ਸੌਫਟ ਵਾਲਾ ਕੱਪੜਾ, ਕੋਈ ਇਹ ਹਾਰਡ ਨਹੀਂ ਹੈਗਾ, ਸਕਿਨ ਫਰੈਂਡਲੀ ਹੈ। ਇਹਨੂੰ ਤੁਸੀਂ ਈਜ਼ੀਲੀ ਕੈਰੀ ਕਰ ਸਕਦੇ ਹੋ। ਤੇ ਇਸ ਦੀ ਵੀ ਕੋਈ ਵੀ ਤੁਸੀਂ ਜੇ ਤਾਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਵੀ ਤੁਹਾਨੂੰ ਮਿਲ ਜਾਏਗਾ। ਜੇਕਰ ਤੁਸੀਂ ਇਸ ਦੀ ਸ਼ਰਟ ਬਣਵਾਉਣਾ ਚਾਹੁੰਦੇ ਆ ਤਾਂ ਵੀ ਇਸ ਦੇ ਨਾਲ ਕੋਈ ਵੀ ਤੁਸੀਂ ਬਾਟਮ ਜਿੱਦਾਂ ਦੀ ਤੁਹਾਨੂੰ ਚਾਹੀਦੀ ਹੈ ਉੱਦਾਂ ਦੀ ਜਿਹੜੀ ਬਾਟਮ ਆ ਅਸੀਂ ਪ੍ਰੋਵਾਈਡ ਕਰਵਾ ਸਕਦੇ। ਇਹਦੇ ਨਾਲ ਦੁਪੱਟਾ ਔਰਗੈਂਜ਼ਾ, ਚਨੌਨ, ਮਸਲੀਨ ਜਾਂ ਕੋਈ ਟੈਬੀ, ਕੋਈ ਵੀ ਦੁਪੱਟਾ ਤੁਸੀਂ ਲੈਣਾ ਚਾਹੁੰਦੇ ਹੋ, ਉਸ ਤਰ੍ਹਾਂ ਦਾ ਦੁਪੱਟਾ ਜਿਹੜਾ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾਵਾਂਗੇ। ਆ ਲਓ ਜੀ, ਇਸ ਦਾ ਨੰਬਰ ਰਹੇਗਾ ਦੋ। ਸੋ ਜਲਦੀ ਤੋਂ ਜਲਦੀ ਆਪਣੇ ਸੂਟਸ ਦਾ ਨੰਬਰ ਦੱਸ ਕੇ ਆਪਣੀ ਜਿਹੜੀ ਬੁਕਿੰਗ ਆ ਤੁਸੀਂ ਕਰਵਾ ਸਕਦੇ ਹੋ। ਇਹ ਰਹੇਗਾ ਆਪਣੀ ਵੀਡੀਓ ਦਾ ਤੀਜਾ ਨੰਬਰ। ਆ ਲਓ ਜੀ, ਇਹਦੀ ਵੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਹੈ, ਬਹੁਤ ਹੀ ਸੋਹਣਾ ਕੰਬੀਨੇਸ਼ਨਸ ਨੇ, ਯੈਲੋ ਐਂਡ ਫਰੋਜ਼ੀ ਤੇ ਬਲੂਇਸ਼ ਕਲਰ ਦੇ ਵਿੱਚ ਹਲਕਾ ਹਲਕਾ ਸਿੱਪੀ ਦਾ ਕੰਮ ਹੈ ਤੇ ਨਾਲ ਥ੍ਰੈਡ ਵਰਕ ਹੈ ਜਿਹੜਾ ਇਹਦਾ ਹੋਇਆ ਹੋਇਆ ਜੀ। ਇਹ ਵੀ ਪੰਜ ਮੀਟਰ ਸੂਟ ਹੈ, ਇਹਨੂੰ ਤੁਸੀਂ ਢਾਈ ਮੀਟਰ ਜਾਂ ਪੰਜ ਮੀਟਰ ਕਿਸੇ ਵੀ ਤਰ੍ਹਾਂ ਤੁਸੀਂ ਲੈ ਸਕਦੇ ਹੋ, ਕੋਈ ਤਿੰਨ ਜਾਂ ਚਾਰ ਮੀਟਰ ਦੀ ਕੱਟ ਹੈ ਜਿਹੜੀ ਇਹਦੇ ਵਿੱਚ ਨਹੀਂ ਮਿਲੇਗੀ। ਇਹ ਇਸ ਦਾ ਨੰਬਰ ਰਹੇਗਾ ਤਿੰਨ। ਇਸ ਦੇ ਨਾਲ ਵੀ ਕੋਈ ਵੀ ਤੁਸੀਂ ਬਾਟਮ ਮੈਚ ਕਰਵਾਉਣਾ ਚਾਹੁੰਦੇ ਹੋ ਤਾਂ ਬਾਟਮ ਵੀ ਮਿਲ ਜਾਏਗੀ, ਕੋਈ ਦੁਪੱਟਾ ਤੇ ਕਿਸੇ ਵੀ ਤਰ੍ਹਾਂ ਦਾ ਬਣਵਾਉਣਾ ਚਾਹੁੰਦੇ ਆ ਉਸ ਤਰ੍ਹਾਂ ਦਾ ਦੁਪੱਟਾ ਵੀ ਤੁਹਾਨੂੰ ਆ ਜਿਹੜਾ ਡਾਈ ਕਰਵਾ ਕੇ ਦੇ ਸਕਦੇ ਹਾਂ ਜੀ। ਇਹ ਲਓ ਜੀ, ਇਹ ਵੀ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਹੀ ਸੋਹਣਾ ਇਸ ਦੇ ਵਿੱਚ ਪ੍ਰਿੰਟਿੰਗ ਹੋਈ ਹੋਈ ਹੈ ਪਿੰਕ ਕਲਰ ਦੇ ਵਿੱਚ। ਇਸ ਦੇ ਨਾਲ ਤੁਸੀਂ ਬੇਸ ਕਲਰ ਦੁਪੱਟਾ ਵੀ ਲੈ ਸਕਦੇ ਹੋ, ਕੰਟਰਾਸਟ ਕਰਨਾ ਚਾਹੁੰਦੇ ਹੋ ਤਾਂ ਪਿੰਕ ਕਲਰ ਦੇ ਵਿੱਚ, ਜਾਂ ਇਸ ਨੂੰ ਟਾਈ ਐਂਡ ਡਾਈ ਦੁਪੱਟੇ ਦੇ ਨਾਲ ਵੀ ਤੁਸੀਂ ਕੈਰੀ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸਿੱਪੀ ਦਾ ਕੰਮ ਹੋਇਆ ਹੋਇਆ ਤੇ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ। ਇਹ ਲਓ ਜੀ, ਇਸ ਦਾ ਨੰਬਰ ਰਹੇਗਾ ਚਾਰ।
ਸੂਟ ਦਾ ਨੰਬਰ ਦੱਸ ਕੇ ਤੁਸੀਂ ਆਪਣੀ ਜਿਹੜੀ ਬੁਕਿੰਗ ਆ ਕਰਵਾ ਸਕਦੇ ਹੋ। ਆਪਣਾ ਜਿਹੜੇ ਕੋਰੀਅਰ ਸਰਵਿਸ ਹੈ ਸਾਰੇ ਕਿਤੇ ਹੀ ਅਵੇਲੇਬਲ ਆ, ਇੰਡੀਆ ਦੇ ਵਿੱਚ ਵੀ ਤੇ ਬਾਹਰ ਵੀ। ਤੁਸੀਂ ਕਿਤੇ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਦੇ ਪਹਿਲਾਂ ਵੀ ਸਾਡੇ ਕੋਲ ਸੂਟਾਂ ਦੀ ਬੁਕਿੰਗ ਹੋਈ ਹੋਈ ਆ, ਜੇ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਉਹਨਾਂ ਨੂੰ ਹੋਰ ਪਸੰਦ ਆ ਤਾਂ ਇਹਨਾਂ ਦੇ ਵੀ ਤੁਸੀਂ ਬੁੱਕ ਕਰਵਾ ਸਕਦੇ ਹੋ, ਤਾਂ ਜੋ ਇਕੱਠੇ ਹੀ ਆਪਾਂ ਕੋਰੀਅਰ ਕਰਵਾ ਸਕੀਏ। ਇਹ ਰਹੇਗਾ ਪੰਜ ਮੀਟਰ ਦਾ ਸੂਟ ਯੈਲੋ ਕਲਰ ਦੇ ਵਿੱਚ, ਇਸ ਮੌਸਮ ਦੇ ਵਿੱਚ ਪਾਏ ਹੋਏ ਬਹੁਤ ਹੀ ਸੋਹਣੇ ਲੱਗਦੇ ਨੇ। ਇਹ ਵੀ ਰਹੇਗਾ ਸਾਰਾ ਥ੍ਰੈਡ ਵਰਕ ਹੈ ਇਹਦੇ ਵਿੱਚ ਹੋਇਆ ਹੋਇਆ ਤੇ ਸਿੱਪੀ ਦਾ ਕੰਮ ਹੋਇਆ ਹੋਇਆ ਜੀ। ਆ ਲਓ ਜੀ, ਇਸ ਦਾ ਨੰਬਰ ਰਹੇਗਾ ਪੰਜ। ਲਓ ਜੀ, ਅਗਲੇ ਕਰੀਏ। ਇਹ ਸੀ ਆਪਣੇ ਔਰਗੈਂਜ਼ਾ ਫੈਬਰਿਕ ਦੇ ਉੱਤੇ, ਇਹ ਵਾਲੇ ਰਹਿਣਗੇ ਪਿਓਰ ਕਰੇਪ ਦੇ ਉੱਤੇ। ਇਹਨਾਂ ਦੀ ਵੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਆ, ਕਿਉਂਕਿ ਅੱਜ ਕੱਲ੍ਹ ਪ੍ਰਿੰਟਿੰਗ ਸੂਟਸ ਨੇ ਜਿਹੜੇ ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਤੇ ਇਹਨਾਂ ਨੂੰ ਆਪਾਂ ਹਰੇਕ ਥਾਂ 'ਤੇ ਕਿਤੇ ਵੀ ਆਪਾਂ ਵੀਅਰ ਕਰ ਸਕਦੇ, ਕਿਉਂਕਿ ਐਮਬਰਾਇਡਰੀ ਵਾਲੇ ਸੂਟ ਹੁੰਦੇ ਨੇ ਕਿਤੇ ਕਿਤੇ ਹੀ ਪੈਂਦੇ, ਇਹਨਾਂ ਨੂੰ ਆਪਾਂ ਕਿਤੇ ਵੀ ਕੈਰੀ ਕਰ ਸਕਦੇ। ਇਹ ਵੀ ਬਹੁਤ ਹੀ ਸੋਫਟ ਹੈ, ਕੋਈ ਹਾਰਡ ਨਹੀਂ ਹੈਗਾ, ਕੋਈ ਸਕਿਨ ਨੂੰ ਅਲਰਜਿਕ ਜਾਂ ਕੁਛ ਵੀ ਨਹੀਂ ਹੈਗਾ। ਇਹਨੂੰ ਵੀ ਤੁਸੀਂ ਪੰਜ ਮੀਟਰ ਸੂਟ ਵੀ ਲੈ ਸਕਦੇ ਹੋ, ਜੇ ਮੈਚਿੰਗ ਕਰਵਾਉਣਾ ਚਾਹੁੰਦੇ ਆ ਤਾਂ ਮੈਚਿੰਗ ਵੀ ਤੁਹਾਨੂੰ ਮਿਲ ਜਾਏਗਾ। ਇਸ ਦੀ ਕੱਟ ਦਾ ਵੀ ਸੇਮ ਹੀ ਰਹੇਗਾ ਵੀ ਜਾਂ ਤਾਂ ਤੁਸੀਂ ਢਾਈ ਮੀਟਰ ਲੈ ਸਕਦੇ ਹੋ ਜਾਂ ਪੰਜ ਮੀਟਰ ਲੈ ਸਕਦੇ ਹੋ, ਕੋਈ ਇੱਕ ਮੀਟਰ, ਤਿੰਨ ਮੀਟਰ ਜਾਂ ਚਾਰ ਮੀਟਰ ਦੀ ਕੱਟ ਨਹੀਂ ਮਿਲੇਗੀ। ਇਹਨਾਂ ਦੇ ਨਾਲ ਵੀ ਤੁਸੀਂ ਚਨੌਨ ਦਾ ਜਾਂ ਔਰਗੈਂਜ਼ਾ ਦਾ ਕੋਈ ਵੀ ਦੁਪੱਟਾ ਜਿਹੜਾ ਤੁਸੀਂ ਡਾਈ ਕਰਵਾ ਕੇ ਲੈ ਸਕਦੇ ਹੋ। ਤੇ ਇਸ ਦਾ ਨੰਬਰ ਰਹੇਗਾ ਛੇ। ਇਸ ਦੇ ਵਿੱਚ ਇੱਕ ਕਲਰ ਰਹੇਗਾ ਬਲੈਕ। ਬਲੈਕ ਤਾਂ ਸਭ ਦਾ ਹੀ ਫੇਵਰਟ ਕਲਰ ਹੈ, ਸਭ ਤੋਂ ਪਹਿਲਾਂ ਬਲੈਕ ਹੀ ਜਾਂਦਾ ਆਪਣੇ ਕੋਲ ਬੁਕਿੰਗ। ਜਦੋਂ ਵੀ ਕੋਈ ਵੀ ਫੈਬਰਿਕ ਆਵੇ ਉਸ ਦੇ ਵਿੱਚ ਜਿਹੜਾ ਬਲੈਕ ਕਲਰ ਹੁੰਦਾ ਉਸ ਦੀ ਬੁਕਿੰਗ ਹੀ ਸਭ ਤੋਂ ਪਹਿਲਾਂ ਹੁੰਦੀ ਹੈ। ਇਹ ਲਓ ਜੀ, ਇਹ ਰਹੇਗਾ ਬਲੈਕ ਕਲਰ। ਬਲੈਕ ਕਲਰ ਤੇ ਬਹੁਤ ਹੀ ਸੋਹਣੀ ਜਿਹੜੀ ਪ੍ਰਿੰਟਿੰਗ ਆ ਹੋਈ ਹੋਈ। ਇਹਦਾ ਆਲ ਓਵਰ ਹੀ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਿਆ। ਵੈਸੇ ਆਪਣੀ ਆਪਣਾ ਹਰ ਇੱਕ ਦੀ ਚੋਇਸ ਆ, ਜੇ ਮੈਚਿੰਗ ਦੇ ਵਿੱਚ ਬਣਵਾਉਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਬਣ ਸਕਦਾ ਹੈ ਜੀ। ਆ ਲਓ ਜੀ, ਇਸ ਦਾ ਨੰਬਰ ਰਹੇਗਾ ਸੱਤ। ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਜਿਹੜੀ ਸਾਡੀ ਵੀਡੀਓ ਆ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਜਿਆ ਕਰੇ ਤੇ ਤੁਸੀਂ ਜਲਦੀ ਤੋਂ ਜਲਦੀ ਸੂਟ ਨੇ ਜਿਹੜੇ ਦੇਖ ਸਕੋ। ਆ ਲਓ ਜੀ, ਇਸ ਦਾ ਕਲਰ ਬਹੁਤ ਹੀ ਸੋਹਣਾ ਏ। ਆ ਲਓ ਜੀ, ਸਾਰੇ ਹੀ ਪ੍ਰਿੰਟ ਬਹੁਤ ਹੀ ਸੋਹਣੇ ਨੇ, ਅਲੱਗ-ਅਲੱਗ ਜਿਹੇ ਪ੍ਰਿੰਟ ਨੇ। ਦੇਖੋ ਜੀ ਕਿੰਨੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ ਤੇ ਇਸ ਦੇ ਨਾਲ ਤੁਸੀਂ ਬੇਸ ਕਲਰ ਦਾ ਜਿਹੜਾ ਦੁਪੱਟਾ ਲਿਆ ਹੋਇਆ ਜਾਂ ਟਾਈ ਐਂਡ ਡਾਈ ਦੁਪੱਟਾ ਬਹੁਤ ਹੀ ਸੋਹਣਾ ਲੱਗ ਲੱਗੇਗਾ। ਇਹ ਰਹੇਗਾ ਇਸ ਦਾ ਨੰਬਰ ਅੱਠ ਨੰਬਰ ਆਪਣਾ ਇਹ ਸੂਟ ਰਹੇਗਾ। ਆ ਲਓ ਜੀ, ਨੈਕਸਟ ਕਲਰ, ਇਹ ਤਾਂ ਬਹੁਤ ਹੀ ਸੋਹਣਾ ਕਲਰ ਹੈ, ਸਰਦੀਆਂ ਦੇ ਵਿੱਚ ਇਹੋ ਜਿਹੇ ਕਲਰ ਬਹੁਤ ਹੀ ਸੋਹਣੇ ਲੱਗਦੇ ਨੇ। ਆ ਲਓ ਜੀ, ਬਾਕੀ ਜਦੋਂ ਆਪਾਂ ਖੋਲ੍ਹਦੇ ਹਾਂ, ਸੂਟ ਦੀ ਫੀਲ ਆ ਜਿਹੜੀ ਉਹ ਤੁਸੀਂ ਮਹਿਸੂਸ ਕਰ ਹੀ ਸਕਦੇ ਹੋ ਵੀ ਕਿੱਦਾਂ ਦੀ ਹੋਏਗੀ। ਦੇਖੋ, ਲਚਕ ਹੈ ਕੱਪੜੇ ਦੇ ਵਿੱਚ, ਕੋਈ ਵੀ ਇੱਦਾਂ ਨਹੀਂ ਹਾਰਡ ਵਾਲਾ ਨਹੀਂ ਹੈ। ਇਹਦੀ ਵੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਹੈ। ਦੇਖੋ ਕਿੰਨਾ ਭਰਿਆ ਭਰਿਆ ਜਿਹਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਲੱਗਦਾ ਹੈ। ਇਸ ਦਾ ਨੰਬਰ ਰਹੇਗਾ ਨੌਂ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਦਾ ਦੁਪੱਟਾ ਬਣਵਾ ਕੇ ਜਾਂ ਤੁਸੀਂ ਜੇਕਰ ਮੈਚਿੰਗ ਦੇ ਵਿੱਚ ਲੈਣਾ ਚਾਹੁੰਦੇ ਆ ਤਾਂ ਮੈਚਿੰਗ ਵੀ ਤੁਹਾਨੂੰ ਮਿਲ ਜੇਗਾ। ਇਹ ਸੀ ਆਪਣੇ ਕਰੇਪ ਦੇ ਸੂਟ। ਇਸ ਤੋਂ ਬਾਅਦ ਆਏਗੀ ਮਸਲੀਨ। ਮਸਲੀਨ ਦੇ ਸੂਟ ਤੁਹਾਨੂੰ ਪਤਾ ਹੀ ਇਹਨਾਂ ਦੀ ਫੀਲ ਵੀ ਬਹੁਤ ਹੀ ਵਧੀਆ ਹੁੰਦੀ ਹੈ। ਮੈਂ ਜਿਹੜਾ ਕੈਰੀ ਕੀਤਾ ਹੋਇਆ ਵੀ ਮਸਲੀਨ ਦੇ ਉੱਤੇ ਹੀ ਆ, ਇਹਦੀ ਵੀ ਬਹੁਤ ਹੀ ਸੋਹਣਾ ਹੈ, ਕੋਈ ਚੁੱਭਣ ਵਾਲਾ ਨਹੀਂ ਹੈਗਾ ਤੇ ਇਹਨਾਂ ਦੀ ਫਿਟਿੰਗ ਵਗੈਰਾ ਵੀ ਬਹੁਤ ਹੀ ਸੋਹਣੀ ਆਉਂਦੀ ਹੈ ਸੂਟਸ ਦੀ। ਤੇ ਇਹ ਰਹੇਗਾ ਆਪਣਾ ਮਸਲੀਨ ਦੇ ਉੱਤੇ। ਦੇਖੋ, ਪ੍ਰਿੰਟਿੰਗ ਬਹੁਤ ਹੀ ਸੋਹਣੀ ਹੋਈ ਹੈ। ਅੰਬੀ ਦਾ ਡਿਜ਼ਾਈਨ ਜਿਹੜਾ ਆਪਣੇ ਪੰਜਾਬ ਦੇ ਵਿੱਚ ਕਹਿੰਦੇ ਆ ਨੂੰ, ਅੰਬੀ ਦਾ ਡਿਜ਼ਾਈਨ ਹੈ ਜਿਹੜਾ ਇਹਦੇ ਵਿੱਚ ਬਣਿਆ ਹੋਇਆ। ਤੇ ਇਹ I think ਰਹੇਗਾ ਰੀਵਾ ਬ੍ਰਾਂਡ ਦਾ। ਹਾਂਜੀ, ਰੀਵਾ ਬ੍ਰਾਂਡ ਦਾ ਆਪਣਾ ਇਹ ਸੂਟ ਰਹੇਗਾ। ਪੰਜ ਮੀਟਰ ਦਾ ਸੂਟ ਹੈ ਤੇ ਇਸ ਦੇ ਨਾਲ ਰਹੇਗਾ ਮਸਲੀਨ ਦਾ ਦੁਪੱਟਾ। ਇਹਨਾਂ ਦੀ ਫੀਲ ਬਹੁਤ ਹੀ ਸੋਹਣੀ ਹੁੰਦੀ ਹੈ, ਪ੍ਰੈਸ ਕਰੋ ਤਾਂ ਉਸੇ ਤਰ੍ਹਾਂ ਦੇ ਹੀ ਦੁਬਾਰਾ ਬਣ ਜਾਂਦੇ ਆ। ਬਹੁਤ ਹੀ ਸੋਹਣੀ ਇਹਨਾਂ ਦੀ ਫੀਲਿੰਗ ਹੈ। ਆ ਲਓ ਜੀ, ਇਹ ਰਹੇਗਾ ਇਸ ਦਾ ਮਸਲੀਨ ਦਾ ਢਾਈ ਮੀਟਰ ਦਾ ਦੁਪੱਟਾ, ਪ੍ਰਿੰਟ ਦੁਪੱਟਾ ਰਹੇਗਾ, ਪ੍ਰਿੰਟ ਹੀ ਰਹੇਗਾ ਆਪਣਾ ਆਲ ਓਵਰ ਸੂਟ ਤੇ ਇਸ ਦਾ ਨੰਬਰ ਰਹੇਗਾ ਦਸ। ਸੋ ਜਲਦੀ ਤੋਂ ਜਲਦੀ ਸਕਰੀਨਸ਼ਾਟ ਜਾਂ ਨੰਬਰ ਦੱਸ ਕੇ ਆਪਣੇ ਸੂਟਸ ਨੇ ਜਿਹੜੇ ਬੁੱਕ ਕਰਵਾ ਸਕਦੇ ਹੋ। ਆ ਲਓ ਜੀ, ਇਹ ਵੀ ਆਪਣਾ ਸੂਟ ਰਹੇਗਾ ਮਸਲੀਨ ਦੇ ਉੱਤੇ। ਇਹਦੀ ਵੀ ਪ੍ਰਿੰਟਿੰਗ ਜਮੈਟਰੀਕਲ ਜਿਹਾ ਸਾਰਾ ਪ੍ਰਿੰਟ ਹੋਇਆ ਹੋਇਆ। ਕਲਰਸ ਬਹੁਤ ਹੀ ਪਿਆਰੇ ਜਿਹੇ, ਲਾਈਟ ਲਾਈਟ ਜਿਹੇ ਕਲਰ ਨੇ, ਬਹੁਤ ਹੀ ਸੋਹਣੇ। ਇਸ ਦੇ ਨਾਲ ਵੀ ਤੁਸੀਂ ਕੋਈ ਵੀ ਦੁਪੱਟਾ ਜਿੱਦਾਂ ਟਾਈ ਐਂਡ ਡਾਈ ਜਾਂ ਬੇਸ ਕਲਰ ਦਾ ਦੁਪੱਟਾ ਲੈ ਕੇ ਇਜ਼ੀਲੀ ਕੈਰੀ ਕਰਵਾ ਸਕਦੇ ਹੋ ਤੁਸੀਂ ਸੂਟ ਨੂੰ। ਆ ਲਓ ਜੀ, ਇਹ ਹੈਗਾ ਨੰਬਰ ਗਿਆਰਾਂ ਤੇ ਇਹ ਵੀ ਰਹੇਗਾ ਆਪਣਾ ਮਸਲੀਨ ਦੇ ਉੱਤੇ ਸੂਟ। ਇਹਦੀ ਵੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਬਣੀ ਹੋਈ ਆ। ਦੇਖੋ ਜੀ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਨੇ। ਇਹ ਵੀ ਰੀਵਾ ਬ੍ਰਾਂਡ ਦਾ ਹੀ ਹੈ ਜੀ ਤੇ ਇਸ ਦਾ ਨੰਬਰ ਰਹੇਗਾ ਬਾਰਾਂ। ਪੰਜ ਮੀਟਰ ਦਾ ਹੀ ਇਹ ਸੂਟ ਰਹੇਗਾ। ਇਹ ਵੀ ਤੁਸੀਂ ਆਲ ਓਵਰ ਦੇ ਵਿੱਚ ਲੈ ਸਕਦੇ ਹੋ। ਤੇ ਦੋ ਸੂਟ ਹੋਰ ਨੇ ਆਪਣੇ ਕੋਲ, ਇਹ ਹੈਗੇ ਨੇ ਆਪਣੇ ਔਰਗੈਂਜ਼ਾ ਦੇ ਉੱਤੇ। ਇਹਨਾਂ ਦੀ ਵੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਹੈ ਤੇ ਔਰਗੈਂਜ਼ਾ ਦਾ ਪ੍ਰਿੰਟ ਪੰਜ ਮੀਟਰ ਸੂਟ ਰਹੇਗਾ। ਇਹ ਲਓ ਜੀ, ਹਲਕਾ ਹਲਕਾ ਸਿੱਪੀ ਦਾ ਕੰਮ ਹੋਇਆ ਹੋਇਆ ਇਸ ਦੇ ਵਿੱਚ। ਇਸ ਦੇ ਨਾਲ ਵੀ ਤੁਸੀਂ ਆਲ ਓਵਰ ਵੀ ਬਣਵਾ ਸਕਦੇ ਹੋ। ਜੇਕਰ ਕੰਟਰਾਸਟ ਦੇ ਵਿੱਚ ਬਣਾਉਣਾ ਚਾਹੁੰਦੇ ਤਾਂ ਕਿਸੇ ਵੀ ਤਰ੍ਹਾਂ ਦੀ ਇਸ ਦੇ ਨਾਲ ਬਾਟਮ ਲੈ ਸਕਦੇ ਹੋ। ਕੋਈ ਹਾਰਡ ਨਹੀਂ ਹੈ, ਖੜਨੇ ਵਾਲਾ ਕੱਪੜਾ ਨਹੀਂ ਹੈਗਾ, ਸਾਰਾ ਹੀ ਬਹੁਤ ਹੀ ਸਕਿਨ ਫਰੈਂਡਲੀ ਜਿਹਾ ਆਪਣਾ ਇਹ ਰਹੇਗਾ। ਇਸ ਦਾ ਨੰਬਰ ਰਹੇਗਾ ਤੇਰਾਂ ਤੇ ਲਾਸਟ ਦੇ ਵਿੱਚ ਰਹੇਗਾ ਬਲੈਕ ਪ੍ਰਿੰਟ। ਪਹਿਲਾਂ ਵੀ ਇਹ ਪ੍ਰਿੰਟ ਆ ਜਿਹੜਾ ਬਹੁਤ ਹੀ ਹਿੱਟ ਗਿਆ ਸੀ। ਇਸ ਵਾਰ ਸਾਡੇ ਕੋਲ ਸਿਰਫ ਇੱਕ ਹੀ ਸੂਟ ਅਵੇਲੇਬਲ ਆ। ਜਿਹੜੀ ਵੀ ਸਿਸਟਰ ਨੂੰ ਚਾਹੀਦਾ ਹੋਇਆ, ਜਲਦੀ ਤੋਂ ਜਲਦੀ ਆਪਣੀ ਜਿਹੜੀ ਆ ਬੁਕਿੰਗ ਆ ਤੁਸੀਂ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ, ਜਿਸ ਤਰ੍ਹਾਂ ਫਰੋਕ ਬਣਾਉਣੀ ਹੈ, ਕੋਈ ਡਰੈਸਿਸ ਬਣਾਉਣੀ ਹੈ, ਉਹਦੇ ਲਈ ਬਹੁਤ ਹੀ ਸੋਹਣਾ ਹੈ ਪ੍ਰਿੰਟਿੰਗ, ਬਹੁਤ ਹੀ ਪਿਆਰੀ ਜਿਹੀ ਪ੍ਰਿੰਟਿੰਗ ਹੈ। ਤੇ ਇਸ ਦਾ ਨੰਬਰ ਰਹੇਗਾ ਚੌਦਾਂ। ਤੇ ਇਹਨਾਂ ਨੂੰ ਸੂਟਾਂ ਨੂੰ ਲੈਣ ਦੇ ਲਈ ਸਕਰੀਨਸ਼ਾਟ ਲਓ ਤੇ ਜਾਂ ਫਿਰ ਨੰਬਰ ਦੱਸ ਕੇ ਸਾਡੇ ਚੈਨਲ ਤੇ, ਸਾਡਾ ਜਿਹੜਾ YouTube channel ਹੈ ਉਸ ਤੇ ਨੰਬਰ ਹੈ ਜਿਹੜਾ ਦਿੱਤਾ ਹੋਇਆ, ਉਸ ਤੇ ਤੁਸੀਂ ਆਪਣੀ ਬੁਕਿੰਗ ਆ ਜਿਹੜੀ ਕਰਵਾ ਸਕਦੇ ਹੋ। ਬਾਕੀ ਤੁਸੀਂ ਦੱਸਿਆ ਕਰੋ ਕਿ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚਲੋ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।